ਨਾਕੇ ਦੌਰਾਨ ਬਿਨਾਂ ਨੰਬਰ ਪਲੇਟ ਮੋਟਰਸਾਈਕਲ ਛੱਡ ਕੇ ਭੱਜੇ ਦੋ ਨੌਜਵਾਨ। ਜਾਂਚ ਕਰਨ ਤੇ ਮੋਟਰਸਾਈਕਲ ਨਿਕਲਿਆ ਚੋਰੀ ਦਾ। ਛੱਤ ਲਾਈਟ ਪੁਆਇੰਟ ਤੇ ਟ੍ਰੈਫਿਕ ਪੁਲਿਸ ਵੱਲੋਂ ਲਗਾਏ ਗਏ ਨਾਕੇ ਦੌਰਾਨ ਇੱਕ ਬਿਨਾਂ ਨੰਬਰ ਪਲੇਟ ਵਾਲੇ ਮੋਟਰਸਾਈਕਲ ਨੂੰ ਰੋਕਣ ਤੇ ਦੋ ਨੌਜਵਾਨ ਮੋਟਰਸਾਈਕਲ ਉੱਥੇ ਹੀ ਛੱਡ ਕੇ ਫਰਾਰ ਹੋ ਗਏ। ਇਹ ਮੋਟਰਸਾਈਕਲ 2 ਦਿਨ ਪਹਿਲਾਂ ਹੀ ਡੇਰਾਬੱਸੀ ਦੇ ਹਸਪਤਾਲ 'ਚ ਚੋਰੀ ਹੋਇਆ ਸੀ। ਇਸ ਦੀ ਰਿਪੋਰਟ ਮਾਲਕ ਵੱਲੋਂ ਡੇਰਾਬੱਸੀ ਦੇ ਥਾਣੇ ਵਿੱਚ ਲਿਖਾਈ ਗਈ ਸੀ। ਟ੍ਰੈਫਿਕ ਇੰਚਾਰਜ ਅੰਗਰੇਜ਼ ਸਿੰਘ ਵੱਲੋਂ ਮੋਟਰਸਾਈਕਲ ਦੇ ਮਾਲਕ ਦਾ ਪਤਾ ਕਰਕੇ ਉਸ ਨੂੰ ਬੁਲਾ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
10, 10:30 ਵਜੇ ਦਾ ਟਾਈਮ ਸੀਗਾ। ਅਸੀਂ ਨਾਕਾ ਲਾਇਆ ਹੋਇਆ ਸੀ, ਮੇਰੀ ਟੀਮ ਨੇ ਪੂਰੀ ਨੇ ਇੱਥੇ ਛੱਤ ਲਾਈਟਾਂ 'ਤੇ, ਤੇ ਇੱਕ ਮੋਟਰਸਾਈਕਲ ਜੀਰਕਪੁਰ ਵੱਲੋਂ ਆ ਰਿਹਾ ਸੀ। ਸਾਨੂੰ ਉਹ ਮੋਟਰਸਾਈਕਲ ਸ਼ੱਕੀ ਲੱਗਿਆ ਕਿਉਂਕਿ ਉਹਦੇ ਨੰਬਰ ਪਲੇਟਾਂ ਨਹੀਂ ਸੀਗੀਆਂ ਤੇ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਬੰਦੇ ਸ਼ੱਕੀ ਸੀਗੇ ਤੇ ਸਾਨੂੰ ਵੀ ਲੱਗਿਆ ਸੀ। ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਮੋਟਰਸਾਈਕਲ ਸੁੱਟ ਕੇ ਉਹ ਅਚਾਨਕ ਭੱਜ ਗਏ। ਤਾਂ ਜਦੋਂ ਅਸੀਂ ਮੋਟਰਸਾਈਕਲ ਆਪਣੇ ਕਬਜ਼ੇ ਵਿੱਚ ਲਿਆ ਤਾਂ ਇਹਦੇ ਨੰਬਰ ਪਲੇਟਾਂ ਅੱਗੇ ਪਿੱਛੇ ਨਹੀਂ ਹੈਗੀਆਂ ਸੀ, ਤਾਂ ਸਾਨੂੰ ਪ੍ਰੋਬਲਮ ਆਈ ਇਹਨੂੰ ਆਇਡੈਂਟੀਫਾਈ ਕਰਨ ਦੀ। ਤੇ ਸਾਨੂੰ ਜਿਹੜੀਆਂ ਪੰਜਾਬ ਸਰਕਾਰ ਨੇ ਹੁਣ ਮਸ਼ੀਨਾਂ ਦਿੱਤੀਆਂ ਜੀ ਆਨਲਾਈਨ ਚਲਾਉਣ ਵਾਲੀਆਂ, ਅਸੀਂ ਉਹਦੇ 'ਚ ਇਹਦਾ ਚੈਸੀ ਨੰਬਰ ਪਾਇਆ ਤੇ ਚੈਸੀ ਨੰਬਰ ਤੋਂ ਸਾਨੂੰ ਮਾਲਕ ਦਾ ਜਿਹੜਾ ਐਡਰੈਸ ਮਿਲ ਗਿਆ। ਤਾਂ ਅਸੀਂ ਮਾਲਕ ਨੂੰ, ਉਸ 'ਤੇ ਫੋਨ ਨੰਬਰ ਸੀਗਾ ਮਾਲਕ ਦਾ, ਤਾਂ ਮਾਲਕ ਨੂੰ ਅਸੀਂ ਫੋਨ ਕੀਤਾ ਵੀ ਕੋਈ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਹੋਵੇ ਜਾਂ ਤੁਹਾਡੇ ਮੋਟਰਸਾਈਕਲ ਨਾਲ ਕੋਈ ਐਕਸੀਡੈਂਟ ਹੋਇਆ ਹੋਵੇ, ਤਾਂ ਜਾਂ ਕੋਈ ਕਈ ਵਾਰ ਬੱਚੇ ਲੈ ਆਉਂਦੇ ਮਾਂ ਪਿਤਾ ਤੋਂ ਪੁੱਛੇ ਤੋਂ ਬਗੈਰ। ਤਾਂ ਅਸੀਂ ਇਹਨਾਂ ਤੋਂ ਆਇਡੈਂਟੀਫਾਈ ਕੀਤਾ। ਇਹ ਕਹਿੰਦੇ ਵੀ 27 ਤਰੀਕ ਨੂੰ ਅਸੀਂ ਹਸਪੀਟਲ ਗਏ ਸੀ ਡੇਰਾ ਬੱਸੀ ਦਵਾਈ ਲੈਣ ਲਈ ਗਏ ਸੀ ਤੇ ਜਦੋਂ ਅਸੀਂ ਵਾਪਸ ਆਏ ਅੱਧੇ ਘੰਟੇ ਘੰਟੇ ਬਾਅਦ, ਤਾਂ ਮੋਟਰਸਾਈਕਲ ਸਾਡਾ ਉੱਥੋਂ ਚੋਰੀ ਹੋ ਗਿਆ ਸੀ। ਤੇ ਇਹ ਸਾਡੇ ਨਾਲ ਆ ਭਾਈ ਸਾਹਿਬ, ਇਹਨਾਂ ਨੂੰ ਅਸੀਂ ਫਿਰ ਫੋਨ ਕਰਕੇ ਬੁਲਾਇਆ ਵੀ ਤੁਸੀਂ ਕੋਈ ਰਿਪੋਰਟ ਵਗੈਰਾ ਦਰਜ ਕਰਾਈ ਆ? ਤੇ ਇਹਨਾਂ ਨੇ ਦੱਸਿਆ ਵੀ 27 ਤਰੀਕ ਨੂੰ ਜਦੋਂ ਮੋਟਰਸਾਈਕਲ ਚੋਰੀ ਹੋਇਆ ਤਾਂ ਅਸੀਂ ਡੇਰਾਬੱਸੀ ਥਾਣੇ ਦੇ ਵਿੱਚ ਰਿਪੋਰਟ ਲਿਖਾਈ ਆ। ਤੇ ਸਾਡੀ ਮੁਨਸ਼ੀ ਸਾਹਿਬ ਨਾਲ ਵੀ ਗੱਲ ਹੋਈ ਡੇਰਾਬੱਸੀ, ਤਾਂ ਉਹ ਕਹਿੰਦੇ ਜੀ ਬਕਾਇਦਾ ਇਹਦੀ ਰਿਪੋਰਟ ਆ ਥਾਣੇ ਦੇ ਵਿੱਚ। ਤਾਂ ਹੁਣ ਅਸੀਂ ਮੋਟਰਸਾਈਕਲ ਆ ਜਿਹੜਾ ਡਿਊਟੀ ਅਫਸਰ ਨੂੰ ਬੁਲਾ ਕੇ ਉਹਨੂੰ ਸਪੁਰਦ ਕਰਨ ਲੱਗੇ ਆ। ਅੱਗੇ ਜੋ ਵੀ ਫਰਦਰ ਕਾਰਵਾਈ ਹੋਊਗੀ, ਉਹ ਆਪਣੀ ਜਿਹੜੀ ਹੈਗੀ ਆ ਕਾਰਵਾਈ ਕਰਕੇ ਇਹਨਾਂ ਨੂੰ ਮੋਟਰਸਾਈਕਲ ਸਪੁਰਦ ਕਰ ਦੇਣਗੇ ਜੀ।
गोमन सिंह है।
कहाँ के रहने वाले?
डेराबस्सी ईसापुर।
कहाँ का, मतलब कहाँ आपका मोटरसाइकिल चोरी हुआ?
मोटरसाइकिल डेराबस्सी चोरी हुआ हॉस्पिटल के सामने से। मैं घरवाली की दवाई लेने गए अंदर, बाहर मुड़ मुड़ के देखा, मोटरसाइकिल गायब हो गया। फिर हमने थाने में जाकर रिपोर्ट कराई। वहाँ से फिर आज 27 तारीख को चोरी हुई, आज 29 तारीख को ये मिल गया यहाँ पर। बहुत बहुत शुक्रिया पुलिस वालों का, प्रेस वालों का, इन्होंने कोशिश करके हमारा मोटरसाइकिल ढूंढ निकाला।